ਦਸੂਹਾ ਪੁਲਿਸ ਨੇ ਇੱਕ ਨੌਜਵਾਨ ਨੂੰ ਨਜਾਇਜ਼ ਹਥਿਆਰ ਸਮੇਤ ਕਾਬੂ ਕੀਤਾ ਹੈ। ਪੁਲਿਸ ਨੇ ਕਾਰਵਾਈ ਕਰਦਿਆਂ ਮੁਲਜ਼ਮ ਨੌਜਵਾਨ ਖਿਲਾਫ ਅਸਲਾ ਐਕਟ ਤਹਿਤ ਕੇਸ ਦਰਜ ਕਰ ਲਿਆ ਹੈ। ਮੁਲਜ਼ਮ ਨੌਜਵਾਨ ਅਨਿਲ ਕੁਮਾਰ ਪੁੱਤਰ ਸਵਰਨ ਸਿੰਘ ਵਾਸੀ ਪਿੰਡ ਭਾਨੋਵਾਲ, ਥਾਣਾ ਗੜ੍ਹਦੀਵਾਲ, ਦਾਣਾ ਮੰਡੀ ਗੜ੍ਹਦੀਵਾਲ ਨੇੜੇ ਨਵੀਂ ਕਲੋਨੀ ਦਾ ਹੈ। ਜਾਣਕਾਰੀ ਦਿੰਦਿਆਂ ਤਫਤੀਸ਼ੀ ਅਫਸਰ ਐਸਆਈ ਹਰਪਾਲ ਸਿੰਘ ਨੇ ਦੱਸਿਆ ਕਿ ਉਹਨਾਂ ਨੇ ਆਪਣੇ ਸਾਥੀ ਮੁਲਾਜ਼ਮਾਂ ਦੇ ਨਾਲ ਨਿੱਜੀ ਵਾਹਨਾਂ ਦੀ ਚੈਕਿੰਗ ਅਤੇ ਸ਼ੱਕੀ ਸ਼ਰਾਰਤੀ ਅਨਸਰਾਂ ਨੂੰ ਕਾਬੂ ਕਰਨ ਲਈ ਰੰਧਾਵਾ ਮਿਲ ਨੇੜੇ ਨਾਕਾ ਲਗਾਇਆ ਹੋਇਆ ਸੀ। ਬਾਅਦ ਵਿੱਚ ਜਦੋਂ ਸਾਥੀ ਮੁਲਾਜ਼ਮ ਏਐਸਆਈ ਲਖਵੀਰ ਸਿੰਘ, ਹੌਲਦਾਰ ਰੋਹਿਤ ਮਿਨਹਾਸ ਅਤੇ ਕਾਂਸਟੇਬਲ ਮਨਤੇਜ ਸਿੰਘ ਸਮੇਤ ਹੁਸ਼ਿਆਰਪੁਰ ਚੁੰਗੀ ਤੋਂ ਹੁਸ਼ਿਆਰਪੁਰ ਚੁੰਗੀ ਦੇ ਮੋੜ ਨੇੜੇ ਪੁੱਜੇ ਤਾਂ ਮੁਖਬਰ ਖਾਸ ਨੇ ਇਹ ਇਤਲਾਹ ਦਿੱਤੀ ਕਿ ਅਨਿਲ ਕੁਮਾਰ ਪੁੱਤਰ ਸਵਰਨ ਸਿੰਘ ਵਾਸੀ ਭਾਨੋਵਾਲ, ਥਾਣਾ ਗੜ੍ਹਦੀਵਾਲ, ਜਿਨ੍ਹਾਂ ਨੇ ਬਿਨਾਂ ਲਾਇਸੈਂਸ ਦੇ ਦੇਸ਼ ਦਾ ਬਣਿਆ ਹੋਇਆ ਪਾਸਪੋਰਟ ਹੈ, ਜੋ ਅਦਾਲਤੀ ਕੰਪਲੈਕਸ ਨੇੜੇ ਦਸੂਹਾ ਵੱਲ ਪੈਦਲ ਆ ਰਿਹਾ ਸੀ। ਸੂਚਨਾ ਦੇ ਆਧਾਰ ਤੇ ਪੁਲਿਸ ਟੀਮ ਨੇ ਉਕਤ ਨੌਜਵਾਨ ਨੂੰ ਨਿਰਧਾਰਿਤ ਸਥਾਨ ਤੋਂ ਕਾਬੂ ਕਰ ਲਿਆ। ਤਲਾਸ਼ੀ ਲੈਣ ਤੇ ਉਸ ਕੋਲੋਂ ਇੱਕ ਪਿਸਤੌਲ ਬਰਾਮਦ ਹੋਇਆ ਅਤੇ ਉਸ ਦੇ ਖਿਲਾਫ ਅਸਲਾ ਐਕਟ ਪੱਚੀ ਚੁਰੰਜਾ ਉਨਾਹਠ ਏ ਤਹਿਤ ਮਾਮਲਾ ਦਰਜ ਕਰ ਲਿਆ ਗਿਆ ਹੈ, ਜਿੱਥੇ ਪੁਲਿਸ ਦੋਸ਼ੀ ਨੂੰ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਲੈ ਕੇ ਹੋਰ ਜਾਣਕਾਰੀ ਹਾਸਲ ਕਰੇਗੀ। G B C UPDATE ਦੇ ਲਈ ਦਸੂਹਾ ਤੋਂ ਸੋਨੂ ਥਾਪਰ ਦੀ ਰਿਪੋਰਟ।
ਜ਼ਿਲ੍ਹਾ ਹੁਸ਼ਿਆਰਪੁਰ ਸ੍ਰੀ ਸੁਰਿੰਦਰ ਲਾਂਬਾ ਜੀ ਆਈਪੀਐਸ ਜੀ ਵੱਲੋਂ ਮਾੜੇ ਅਨਸਰਾਂ ਨੂੰ ਕਾਬੂ ਪਾਉਣ ਲਈ ਜ਼ਿਲ੍ਹੇ ਵਿੱਚ ਵਿਸ਼ੇਸ਼ ਮੁਹਿੰਮ ਚਲਾਈ ਗਈ ਹੈ, ਜਿਸ ਤਹਿਤ ਮਾਨਯੋਗ ਐਸਪੀ ਸਾਹਿਬ ਸਰਬਜੀਤ ਬਾਹੀਆ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਅਤੇ ਮਾਨਯੋਗ ਐਸ ਡੀਐਸਪੀ ਜਗਦੀਸ਼ ਰਾਜ ਅਤਰੀ ਜੀ, ਸਬ ਡਿਵੀਜ਼ਨ ਦਸੂਹਾ ਜੀ ਜੇਰੇ ਨਿਗਰਾਨੀ ਐਸਆਈ ਹਰਪਾਲ ਸਿੰਘ ਸਮੇਤ ਪੁਲਿਸ ਪਾਰਟੀ ਦੇ ਗਸ਼ਤ ਵਾਚ ਚੈਕਿੰਗ ਸ਼ੱਕੀ ਪੁਰਸ਼ਾਂ ਦੇ ਸਬੰਧ ਦੇ ਵਿੱਚ ਸ਼ੂਗਰ ਮਿਲ ਰੰਧਾਵਾ ਮੌਜੂਦ ਸੀ, ਤਾਂ ਉੱਥੇ ਉਹਨਾਂ ਨੂੰ ਇੱਕ ਮੁਖਬਰੀ ਅ, ਹੋਈ ਹੈ। ਮੁਖਬਰੀ ਅ, ਮੁਖਬਰ ਖਾਸ ਨੇ ਇਤਲਾਹ ਦਿੱਤੀ ਕਿ ਅਨਿਲ ਕੁਮਾਰ ਪੁੱਤਰ ਸਵਰਨ ਸਿੰਘ ਵਾਸੀ ਭਾਨੋਵਾਲ, ਥਾਣਾ ਗੜ੍ਹਦੀਵਾਲ ਪਾਸ ਇੱਕ ਦੇਸੀ ਪਿਸਟਲ, ਨਜਾਇਜ਼ ਹਥਿਆਰ ਤੇ ਉਹਦੇ ਕੋਲੇ ਅ, ਕਾਰਤੂਸ ਵੀ ਹੋ ਸਕਦੇ ਆ। ਜੇਕਰ ਉਹ ਤੇ ਰੇਡ ਕੀਤੀ ਜਾਵੇ ਤਾਂ ਉਹ ਉਹ ਕਾਬੂ ਆ ਸਕਦਾ ਹੈ, ਜਿ- ਅ, ਜਿਸ ਤਹਿਤ ਥਾਣਾ ਦਸੂਹਾ ਵਿਖੇ ਮੁਕੱਦਮਾ ਨੰਬਰ ਇੱਕ ਸੌ ਉੱਨੀ ਮਿਤੀ ਗਿਆਰਾਂ ਛੇ ਦੋ ਹਜ਼ਾਰ ਚੌਵੀ ਅੰਡਰ ਸੈਕਸ਼ਨ ਪੱਚੀ ਚੁਰੰਜਾ ਉਨਾਹਠ ਆਰਮਜ਼ ਐਕਟ ਦਰਜ ਰਜਿਸਟਰ ਕੀਤਾ ਗਿਆ। ਮੁਕੱਦਮਾ ਦਰਜ ਕਰਕੇ ਮੁਕੱਦਮੇ ਦੀ ਤਫਤੀਸ਼ ਦੌਰਾਨ ਦੋਸ਼ੀ ਅ, ਅਨਿਲ ਕੁਮਾਰ ਨੂੰ ਮਿਤੀ ਗਿਆਰਾਂ ਛੇ ਦੋ ਹਜ਼ਾਰ ਚੌਵੀ ਨੂੰ ਹੀ ਹਸਪਤਾਲ ਤੱਕ ਗ੍ਰਿਫਤਾਰ ਅ, ਕਰ ਲਿਆ ਗਿਆ ਹੈਗਾ, ਜਿਸ ਪਾਸੋਂ ਇੱਕ ਦੇਸੀ ਪਿਸਟਲ ਤੇ ਤਿੰਨ ਜਿੰਦਾ ਰੌਂਦ ਆਪਣੇ ਬਰਾਮਦ ਹੋਏ ਹਨ। ਹੁਣ ਦੋਸ਼ੀ ਨੂੰ ਅਸੀਂ ਮਾਨਯੋਗ ਅਦਾਲਤ ਵਿੱਚ ਪੇਸ਼ ਕਰਨਾ ਹੈਗਾ ਤਾਂ ਉਹਦਾ ਪੁਲਿਸ ਰਿਮਾਂਡ ਹਾਸਲ ਕਰਨਾ ਹੈ। ਪੁਲਿਸ ਰਿਮਾਂਡ ਹਾਸਲ ਕਰਕੇ ਉਹ ਤੋਂ ਹੋਰ ਫਰਦਰ ਡੂੰਘਾਈ ਨਾਲ ਪੁੱਛਗਿੱਛ ਕਰਨੀ ਹੈ ਕਿ ਇਹ ਜਿਹੜਾ ਆਪਣੇ ਕੋਲੇ ਵੈਪਨ ਪਿਸਟਲ ਹੈ ਤੇ ਰੌਂਦ ਹੈ, ਇਹ ਕਿੱਥੋਂ ਲੈ ਕੇ ਆਇਆ ਹੈ ਤੇ ਕਿਸ ਪਰਪਸ ਲਈ ਲੈ ਕੇ ਆਇਆ।
ਸਰ, ਪ- ਦੋਸ਼ੀ ਦੇ ਖਿਲਾਫ ਕੋਈ ਹੋਰ ਥਾਣੇ 'ਚ ਕੋਈ ਪਰਚੇ?
ਇਹ ਦੋਸ਼ੀ ਖਿਲਾਫ ਪਹਿਲਾਂ ਵੀ ਅ, ਥਾਣਾ ਗੜ੍ਹਦੀਵਾਲ ਵਿਖੇ ਹਰਟ ਕੇਸ ਦੇ ਲੜਾਈ ਝਗੜੇ ਦੇ ਹੈਗੇ ਆ ਤਿੰਨ ਮੁਕੱਦਮੇ ਦਰਜ।